ਹਾਂਜੀ ਵੀਰੋ, ਆਪਾਂ ਨਾ ਇਹ ਗਊ ਦਾ ਪਿਛਲੀ ਵਾਰ ਵੀ ਟਰੀਟਮੈਂਟ ਕੀਤਾ ਸੀ, ਥੋੜ੍ਹੀ ਬਿਮਾਰ ਹੋ ਗਈ ਸੀ ਅਤੇ ਐਤਕੀਂ ਇਸ ਵਾਰ ਇਹ ਗਊ ਵੀ ਥੋੜ੍ਹੀ ਦਿੱਕਤ ਦੇ ਵਿੱਚ ਆਈ ਹੋਈ ਆ। ਇਹ ਹੁਣ ਅੱਜ ਘਰਦਿਆਂ ਦੇ ਮੁਤਾਬਕ, ਦੱਸਣ ਮੁਤਾਬਕ ਆਏ ਹੋਏ ਸੀਗੇ, ਮੰਨ ਲਓ ਇਹਨਾਂ ਅੱਠ ਮਹੀਨੇ ਅਤੇ ਕੁਛ ਦਿਨ ਸੀਗੇ, ਅੱਠ ਮਹੀਨੇ ਅਤੇ ਪੰਜ ਸੱਤ ਦਿਨ ਉੱਤੇ ਆ, ਯਾਨੀ ਕਿ ਚੌਵੀ ਪੱਚੀ ਦਿਨ ਇਹਦੇ ਗਊ ਦੇ ਗਿਣਤੀ ਦੇ ਦਿਨਾਂ 'ਚ ਵੀ ਰਹਿੰਦੇ ਆ। ਬਟ ਮਿਸਟੇਕ ਕੀ ਹੋਈ ਵੀ ਇਹ ਚੋ ਰਹੇ ਸੀਗੇ, ਮਾਲਕ ਇਸ ਨੂੰ ਦੁੱਧੋਂ ਡਰਾਈ ਨਹੀਂ ਕੀਤਾ ਉਹਨਾਂ ਨੇ, ਇਹ ਚੋ ਰਹੇ ਸੀਗੇ, ਇਸ ਕਰਕੇ ਨਾ ਬੱਚੇ ਦੀ ਦਿੱਕਤ ਆ ਗਈ। ਬੱਚਾ ਵੀ ਪੁੱਠ ਪੈਰਾ ਅਤੇ ਮੂੰਹ ਖੋਲ੍ਹ ਗਈ, ਪਾਣੀ ਦੀ ਮਸ਼ਕ ਆਈ, ਹੁਣ ਸਵਾਉਣ ਲੱਗਦੇ ਸੀਗੇ। ਅਤੇ ਸਵਾਉਣ ਸਮੇਂ ਆਪਾਂ ਜੰਜੀਰ ਸਮੇਂ ਇੱਕ ਦਵਾਈ ਦਿੰਦੇ ਹੁੰਦੇ ਹਾਂ, ਨਾਲੇ ਉਹਦਾ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਇਹ ਦਵਾਈ ਵਰਤੀ ਹੋਈ ਆ। ਆ ਇਹਦੇ 'ਚ ਸਾਲਟ ਆ ਜਿਹੜੇ ਸੀਪੀਆ ਅਤੇ ਪਲਸੈਂਟਾ, ਇਹ ਜ਼ਿਆਦਾਤਰ ਕੰਮ ਕਰਦੇ ਆ ਇਹਦੇ ਵਿੱਚ। ਆਪਾਂ ਦਿੰਦੇ ਹੁੰਦੇ ਹਾਂ ਇਹ ਦਵਾਈ ਦੋ ਦੋ ਢੱਕਣ ਜਾਂ ਅੱਠ ਤੋਂ ਦਸ ਐਮ ਐਲ ਸਿੱਧੀ ਜੀਭ 'ਤੇ। ਆਮ ਹੀ ਫਾਰਮਰਾਂ ਨੂੰ ਇਹ ਰਿਕਮੈਂਡਡ ਕਰਦੇ ਹਾਂ। ਬਹੁਤ ਕਸਟਮਰ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਟਰੀਟਮੈਂਟ ਕਰਾਉਂਦੇ ਆ ਜਾਂ ਗੱਲਬਾਤ ਫੋਨ 'ਤੇ ਵੀ ਪੁੱਛਦੇ ਆ ਅਤੇ ਉਹ ਵੇਖਦੇ ਆ। ਉਦੋਂ ਜੇਰ ਪੈਣ ਤੋਂ, ਸੂਣ ਤੋਂ ਭਾਰ 'ਚ ਇਹ ਆਪਾਂ ਦੋ ਤਿੰਨਾਂ ਕੇਸਾਂ 'ਚ ਦਵਾਉਂਦੇ ਹਾਂ। ਇਹ ਆਪਾਂ ਵਿੱਚ ਪਰਚੀ ਹੁੰਦੀ ਆ, ਉਹਦੇ 'ਤੇ ਰਹਿਣ ਤੋਂ ਵੀ ਲਿਖਿਆ ਹੋਇਆ। ਦਵਾਈ ਬਹੁਤ ਵਧੀਆ। ਇੱਕ ਤਾਂ ਤੁਹਾਨੂੰ ਦਵਾਈ ਦੇ ਰਿਜ਼ਲਟ ਕਲੀਅਰ ਕਰਨੇ ਸੀਗੇ। ਪੰਜ ਸੱਤ ਮਿੰਟ ਦੇਣ ਨਾਲ ਹੀ ਯਾਨੀ ਕਿ ਜਿਹੜਾ ਮਾੜਾ ਮੋਟਾ ਮੂੰਹ ਘੱਟ ਖੁੱਲ੍ਹਾ, ਜਿਵੇਂ ਇਹਦੇ ਵੀ ਮੂੰਹ ਘੱਟ ਖੁੱਲ੍ਹਾ ਸੀਗਾ, ਬੱਚਾ ਪੁੱਠ ਪੈਰ ਆ ਰਿਹਾ, ਬੱਚਾ ਆਪਾਂ ਚੈੱਕ ਕਰ ਲਿਆ ਅਤੇ ਆਪਾਂ ਇਹ ਕਰਕੇ ਦਸ ਮਿੰਟ ਵੇਟ ਕੀਤੀ ਆ। ਹੁਣ ਇਹ ਤੋਂ ਬਾਅਦ ਬੱਚਾ ਕੱਢਣ ਤੋਂ ਬਾਅਦ ਵੀ ਆਪਾਂ ਦੱਸਾਂਗੇ। ਡਰਾਈ ਪੀਰੀਅਡ ਦੇ ਸਮੇਂ ਨਾ ਪਸ਼ੂ ਨੂੰ ਦੁੱਧੋਂ ਛੱਡ ਦਿਆ ਕਰੋ, ਸੱਠ ਦਿਨ ਦੁੱਧੋਂ ਆਰਾਮ ਚਾਹੀਦਾ ਲੇਵੇ ਨੂੰ, ਸੱਠ ਦਿਨ ਦੁੱਧੋਂ ਛੱਡਣਾ ਜ਼ਰੂਰੀ ਆ। ਆਦੇ ਹੁਣ ਦਰਦਾਂ ਸ਼ੁਰੂ ਹੋ ਗਈਆਂ, ਜਿੱਥੇ ਅੱਗੇ ਘੱਟ ਕਰਦੀ ਸੀ ਨਾ ਦਰਦ, ਅਤੇ ਦਵਾਈ ਦਿੱਤੀ ਆਪਾਂ, ਦੋ ਡੋਜ਼ਾਂ ਇਹਦੇ ਅੰਦਰ ਦਸ ਦਸ ਐਮ ਐਲ ਦੀਆਂ ਜਾ ਵੜੀਆਂ ਅਤੇ ਮੂੰਹ ਘੱਟ ਖੁੱਲ੍ਹਾ ਸੀਗਾ। ਮੈਂ ਕਿਹਾ ਦਸ ਮਿੰਟ ਵੇਟ ਕਰਾਂਗੇ, ਉਸ ਤੋਂ ਬਾਅਦ ਫਿਰ ਵੇਖਾਂਗੇ ਹੱਥ ਪਾ ਕੇ। ਡਰਾਈ ਪੀਰੀਅਡ ਦੇ ਸਮੇਂ ਦੁੱਧ ਬੰਦ ਕਰ ਦਿਆ ਕਰੋ ਜੀ। ਟਰਾਂਜੈਕਸ਼ਨ ਪੀਰੀਅਡ ਦੇ ਸਮੇਂ 'ਚ ਵੀ ਇਹ ਮੰਨ ਲਓ ਵੀ ਚੋਈ ਜਾ ਰਹੇ ਸੀ। ਇਹ ਬੱਚਾ ਸਿੱਟਣ ਦਾ ਜਾਂ ਅੱਧੇ 'ਚ ਸੂਣ ਦਾ ਇਹ ਕਾਰਨ ਆ ਪਸ਼ੂ ਦਾ।
ਜਿਹੜਾ ਕੈਲਸ਼ੀਅਮ ਇਹਨੇ ਹੱਡੀਆਂ 'ਚ ਜਮ੍ਹਾਂ ਕਰਨਾ ਸੀ ਆਪਦੇ ਬੱਚੇ ਲਈ, ਦੁੱਧ ਲਈ, ਬੌਲੇ ਲਈ, ਜੇਰ ਸੌਖੀ ਪੈਣੀ ਸੀ, ਉਹ ਇਸ ਸਮੇਂ ਨਿਕਲਦਾ ਰਿਹਾ ਕਰਕੇ ਇਹ ਦਿੱਕਤ ਆ ਗਈ। ਇਹ ਵੀਡੀਓ ਬਣਾਉਣ ਦਾ ਮਕਸਦ ਤਾਂ ਕਿ ਇੱਕ ਕਿਸੇ ਵੀਰ ਭਰਾ ਨਾਲ ਇਹ ਘਟਨਾ ਵਾਪਰ ਚੁੱਕੀ ਹੈ ਮੰਨ ਲਓ, ਤਾਂ ਗਾਂਹ ਵਾਲੇ ਵੀਰ ਸੁਚੇਤ ਹੋ ਜਾਣ, ਜਿਹੜੇ ਕਹਿ ਦਿੰਦੇ ਆ ਗਾਂ ਤਾਂ ਸਾਡੀ ਅਜੇ ਮਿਲੀ ਜਾਂਦੀ ਹੈ ਜਾਂ ਦੁੱਧ ਦੀ ਲੋੜ ਆ, ਜਾਂ ਜਦੋਂ ਨੂੰ ਦੂਜੀ ਗਾਂ ਸੂਊਗੀ ਉਦੋਂ ਨੂੰ ਆਪਾਂ ਵੀ ਦੁੱਧ ਇਹਦਾ ਬੰਦ ਕਰ ਦਾਂਗੇ, ਪੰਦਰਾਂ ਕੁ ਦਿਨ ਜਾਂ ਵੀਹ ਦਿਨ ਹੋਰ ਚੋ ਲਈਏ, ਅਤੇ ਤਾਂ ਕਿ ਤੁਹਾਡਾ ਸਾਰਾ ਸਾਲ ਪਸ਼ੂ ਦਾ ਸੂਆ ਨਾ ਖਰਾਬ ਹੋਵੇ। ਤਿੰਨ ਸੌ ਦਿਨ ਪਸ਼ੂ ਨੇ ਦੁੱਧ ਦੇਣਾ ਹੁੰਦਾ ਆਪਾਂ ਨੂੰ, ਸੱਠ ਪੈਂਹਠ ਦਿਨ ਡਰਾਈ ਦੇ ਹੁੰਦੇ ਆ, ਦੁੱਧੋਂ ਛੱਡਣ ਦਾ ਸਮਾਂ ਹੁੰਦਾ। ਕਿਉਂਕਿ ਜੇਕਰ ਲੇਵੇ ਨੂੰ ਆਰਾਮ ਦੇਵਾਂਗੇ ਤਾਂ ਆਉਂਦੇ ਸੂਏ ਨੂੰ ਪਸ਼ੂ ਪੂਰਾ ਦੁੱਧ ਪੀਕ 'ਤੇ ਚੱਲਦਾ, ਨਹੀਂ ਤਾਂ ਉਹਨੂੰ ਆਉਣ ਆਉਣ ਵਾਲੇ ਸਮੇਂ 'ਚ ਬਹੁਤ ਘਾਟਾਂ ਪੈ ਜਾਂਦੀਆਂ। ਕੋਈ ਨਹੀਂ, ਆਪਾਂ ਬੱਚਾ ਕੱਢ ਕੇ ਅਤੇ ਫੇਰ ਗੱਲਬਾਤ ਕਰਦੇ ਹਾਂ ਜੀ। ਲਓ ਬੇਟੀ, ਲਓ ਜੀ, ਪੰਜ ਚਾਰਾਂ ਮਿੰਟਾਂ 'ਚ ਹੀ ਆਪਾਂ ਗਾਂ ਸਵਾ ਲਈ ਹੈ ਅਤੇ ਇਹਦੇ ਪੇਟ 'ਚ ਪਾਣੀ ਸੀਗਾ ਕੁਛ ਤਾਂ ਤੇ ਕੱਢਤਾ ਜਿਹੜਾ ਇੱਧਰਲਾ ਪਾਣੀ ਲੱਗਦਾ, ਅਤੇ ਕੁਛ ਅਜੇ ਵੀ ਹੈਗਾ, ਜਿਹਦੇ ਕਰਕੇ ਦਿੱਕਤ ਕਰ ਰਹੀ ਹੈ। ਲਓ ਜੀ, ਬੱਚਾ ਹੋ ਗਿਆ ਐਕਟਿਵ ਅਤੇ ਆ ਰਹੀ ਵਧੀਆ ਐਕਟਿਵ ਹੋ ਗਈ ਗਾਂ, ਜਿਹੜੀ ਅੱਗੇ ਮਾੜਾ ਮੋਟਾ ਕੰਨ ਜੇ ਡਾਊਨ ਕਰੀ ਖੜ੍ਹੀ ਸੀ। ਬੱਚਾ ਪੁੱਠ ਪੈਰਾ ਕਰਕੇ ਸੂੰਦੀ ਨਹੀਂ ਸੀ ਅਤੇ ਬੱਚੇ ਦੇ ਹਿਸਾਬ ਨਾਲ ਤਾਂ ਵੇਹਨੇ ਆ ਅਤੇ ਦਿਨ ਪੂਰੇ ਹੀ ਲੱਗਦੇ ਸੀਗੇ, ਵੀਹ ਬਾਈ ਦਿਨ ਊਂ ਤਾਂ ਘੱਟ ਲੱਗਦੇ ਸੀ। ਬੱਚਾ ਵੇਹਨੇ ਤਾਂ ਬੱਚਾ ਵਧੀਆ ਸੈੱਟ ਆ।
ਕਿੱਥੇ ਵੜੀ ਜਾਂਦੀ ਐ?